ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਕ ਵਾਰ ਫੇਰ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਭਰਤੀ ਕਮੇਟੀ ਉਹਦੇ ਵੱਲੋਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਸਮੁੱਚੇ ਪੰਜਾਬ ਵਿੱਚ ਕਿ ਪਿੰਡਾਂ ਦੇ ਵਿੱਚ ਹਰ ਪਿੰਡ ਵਿੱਚ ਨੌਜਵਾਨਾਂ ਨੂੰ ਸੰਗਤਾਂ ਨੂੰ ਆਪਣੇ ਜਥੇ ਬਣਾਉਣੇ ਚਾਹੀਦੇ ਨੇ ਤੁਸੀਂ ਆਪ ਆਪਣੇ ਆਪ ਨੂੰ ਲਾਭੰਦ ਕਰਕੇ ਪਿੰਡੋਂ ਪਿੰਡ ਜੱਥੇ ਬਣਾਓ ਜਿਹੜੇ ਜੱਥੇ ਇਸ ਭਰਤੀ ਮੁਹਿੰਮ ਵਿੱਚ ਆਪਣਾ ਬੜਮੁੱਲਾ ਯੋਗਦਾਨ ਪਾ ਸਕਣਗੇ ਬਹੁਤ ਲਾਜ਼ਮੀ ਹੈ ਤੇ ਬੜਾ ਜ਼ਰੂਰੀ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨੀ ਆ ਉਹਨੂੰ ਸਹੀ ਦਿਸ਼ਾ ਦੇਣ ਵਾਸਤੇ ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ 18 ਤਰੀਕ ਨੂੰ ਉਸ ਵਿੱਚ ਨੌਜਵਾਨਾਂ ਨੂੰ ਬਹੁਤ ਵੱਡੇ ਪੱਧਰ ਤੇ ਸ਼ਾਮਲ ਹੋਣਾ ਚਾਹੀਦਾ ਹੈ ਨੌਜਵਾਨਾਂ ਨੂੰ ਇਸ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਜਿਹੜੀ ਪੰਥ ਦੀ ਲੀਡਰਸ਼ਿਪ ਹੈ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹਦੇ ਵਿੱਚ ਆਪਣਾ ਹੱਕ ਜਿਤਾਉਣਾ ਚਾਹੀਦਾ ਹੈ ਤੇ ਸਾਡਾ ਸਾਰਿਆਂ ਦਾ ਬੜੀ ਨੇਕ ਨੀਤੀ ਨਾਲ ਪ੍ਰਾਨਲਾ ਹਊਗਾ ਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਮਕਮਲ ਜਮਹੂਰੀਅਤ ਦੇ ਤੌਰ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਅਸੀਂ ਬਣਾ ਸਕੀਏ ਅਸੀਂ ਨਾਲ-ਨਾਲ ਇਹ ਵੀ ਸਾਰੀਆਂ ਸਿੱਖ ਸੰਪਰਦਾਵਾਂ ਨੂੰ ਪੰਥ ਦੀਆਂ ਸੰਸਥਾਵਾਂ ਨੂੰ ਸਿੰਘ ਸੁਭਾਵਾਂ ਨੂੰ ਅਤੇ ਦਮਦਮੀ ਤਖਸਾਲ ਜਿੰਨੇ ਵੀ ਪੰਥਕ ਧਿਰਾਂ ਨੇ ਜਿੰਨੇ ਵੀ ਅਕਾਲੀ ਦਲ ਦੇ ਵੱਖਰੇ ਵੱਖਰੇ ਗਰੁੱਪ ਨੇ 올 인디아 식스 스튜던트 페더레이션 ਨੂੰ ਤੇ ਹੋਰ ਜਿਵੇਂ ਚੀਫ ਖਾਲਸਾ ਦਵਾਨ ਹੋ ਗਏ ਕੇਂਦਰੀ ਸਿੰਘ ਸਭਾ ਹੋ ਗਈ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਅਤੇ ਜਿਹੜੇ ਸਿੱਖ ਮਿਸ਼ਨਰੀ ਨੇ ਉਹਨਾਂ ਨੂੰ ਤੇ ਨਾਲ ਨਾਲ ਖਾਸ ਤੌਰ ਤੇ ਜਿਹੜੇ ਰਾਗੀ ਸਿੰਘ ਨੇ ਢਾਡੀ ਸਿੰਘ ਨੇ ਕਵੀਸ਼ਰੀ ਸਿੰਘ ਨੇ ਜਿਹੜੇ ਸਿੱਖ ਪੰਥ ਦੇ ਪ੍ਰਚਾਰਕ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਮੰਨਦਾ ਇਨ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਤੁਸੀਂ ਇਸ ਭਰਤੀ ਵਿੱਚ ਵੱਡੇ ਪੱਧਰ ਤੇ ਸ਼ਾਮਲ ਹੋਵੋ 18 ਤਰੀਕ ਨੂੰ ਉੱਥੇ ਅਕਾਲ ਤਖਤ ਸਾਹਿਬ ਕੇ ਪਹੁੰਚ ਕੇ ਤੇ ਉਸ ਤੋਂ ਬਾਅਦ ਬੜਾ ਲੰਮਾ ਸਮਾਂ ਲਗਾਤਾਰਤਾ ਦੇ ਨਾਲ ਇਹ ਭਰਤੀ ਚੱਲਦੀ ਰਹਿਣੀ ਹੈ ਤੇ ਇਹਦੇ ਵਿੱਚ ਯੋਗਦਾਨ ਵੀ ਪਾਓ ਤੇ ਸੰਗਤਾਂ ਨੂੰ ਵੀ ਲਾਮਬੰਦ ਕਰੋ ਇਹਦੇ ਵਿੱਚ ਜਿਨੇ ਵੀ ਆਪਣੇ ਇਤਿਹਾਸਕਾਰ ਨੇ ਵਿਦਵਾਨ ਨੇ ਸਿੱਖ ਬੁੱਧੀਜੀਵੀ ਨੇ ਉਹ ਵੀ ਆਪਣਾ ਯੋਗਦਾਨ ਪਾਉਣ ਤੇ ਨਾਲ ਪੰਜਾਬੀਆਂ ਨੂੰ ਸਾਰੇ ਪੰਜਾਬ ਦੇ ਵਰਗਾਂ ਨੂੰ ਭਾਈਚਾਰਿਆਂ ਨੂੰ ਸਮੁੱਚੇ ਸਮਾਜ ਨੂੰ ਇਸ ਭਰਤੀ ਵਾਸਤੇ ਆਰਗੇਨਾਈਜ਼ ਕਰਨ ਤੇ ਲਾਮਬੰਦ ਕਰਨ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫੇਰ ਮੋੜ ਨਵੇਂ ਸਿਰੇ ਤੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ। ਉਹਨਾਂ ਸਰਜੀਤੀ ਵੱਲ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਣਾ ਇਸ ਲਈ ਅਸੀਂ ਭਰਤੀ ਕਮੇਟੀ ਵੱਲੋਂ ਇੱਕ ਵਾਰ ਫੇਰ ਸਮੂੱਚੇ ਬੰਦਰੋਂ ਤੇ ਸਾਰੀਆਂ ਸੰਸਥਾਵਾਂ ਨੂੰ ਤੇ ਸਮੂੱਚੇ ਸਮਾਜ ਨੂੰ ਸਾਰੇ ਵਰਗਾਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦੇ ਆ ਕਿ ਪਿੰਡੋਂ-ਪਿੰਡ ਆਪਣੇ ਜਥੇ ਵੀ ਬਣਾਓ ਤੇ 18 ਤਰੀਕ ਨੂੰ ਉੱਥੇ ਕਾਲ ਤਖਸਾਲ 11 ਵਜੇ ਪਹੁੰਚ ਕੇ ਇਸ ਭਰਤੀ ਦਾ ਹਿੱਸਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ